ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੋਰੀ ਦੀ ਸਬਜ਼ੀ ਨਵੇਂ ਤਰੀਕੇ ਨਾਲ ਬਣਾਉਣ ਲੱਗੇ। ਕੁੱਕਰ ਦੇ ਵਿੱਚ ਤੇਲ ਪਾਣੀ ਕੁਛ ਨਹੀਂ ਆਪਾਂ ਪਾਇਆ ਤੇ ਤੋਰੀਆਂ ਜਿਹੜੀਆਂ ਆਪਾਂ ਛਿੱਲ ਕੇ, ਕੱਟ ਕੇ, ਧੋ ਕੇ ਕੁੱਕਰ ਦੇ ਵਿੱਚ ਪਾ ਦਿੱਤੀਆਂ। ਤੇ ਇਹਦੇ ਵਿੱਚ ਹੁਣ ਆਪਾਂ ਪਾਉਨੇ ਆ ਇੱਕ ਮੁੱਠੀ ਮੈਂ ਮਸਰਾਂ ਦੀ ਦਾਲ ਜਿਹੜੀ ਆ ਭਿੰਤੀ ਉਸ ਗਈ, ਸਿਰਫ ਇੱਕ ਮੁੱਠ, ਥੋੜੀ ਜਿਹੀ ਪਾਉਣੀ ਆ, ਜ਼ਿਆਦਾ ਨਹੀਂ ਪਾਉਣੀ। ਇੰਨੀ ਕੁ ਦਾਲ ਪਾ ਕੇ ਨਾ ਆਪਾਂ ਤੋਰੀਆਂ ਦੀ ਸਬਜ਼ੀ ਬਣਾਵਾਂਗੇ, ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਮਿਰਚ ਪਾ ਦਿੱਤੀ ਆ, ਨਮਕ, ਹਲਦੀ ਪਾ ਦਿੰਨੇ ਆ। ਤੇ ਪਹਿਲਾਂ ਇਹਨੂੰ ਆਪਾਂ ਮਿਕਸ ਕਰਦੇ ਆ ਮਸਾਲਿਆਂ ਨੂੰ, ਮਿਰਚ ਮਸਾਲਾ ਜਿਹੜਾ ਆਪਾਂ ਪਾਇਆ। ਤੇ ਫਿਰ ਇਹਦੇ ਵਿੱਚ ਪਾਣੀ ਬਿਲਕੁਲ ਥੋੜਾ, ਬਿਲਕੁਲ ਅੱਧਾ ਕੁ ਕੱਪ ਪਾਣੀ ਦਾ ਆਪਾਂ ਇਹਦੇ ਵਿੱਚ ਪਾਉਣਾ ਆ ਤੇ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਤੋਰੀਆਂ ਦੇ ਵਿੱਚੋਂ ਪਾਣੀ ਜਿਹੜਾ ਬਹੁਤ ਹੁੰਦਾ ਆ। ਤੇ ਪਾਣੀ ਪਾ ਕੇ ਇਹਨੂੰ ਆਪਾਂ ਜਿਹੜਾ ਆ ਇੱਕ ਸੀਟੀ ਲਵਾ ਲੈਣੀ ਹੈ। ਇੱਕ ਸੀਟੀ ਲਵਾ ਕੇ ਭਾਫ ਆਪਾਂ ਫਿਰ ਵਿੱਚੇ ਰਹਿਣ ਦੇਣੀ। ਇੱਕ ਸੀਟੀ ਲਵਾ ਕੇ ਗੈਸ ਬੰਦ ਕਰ ਦੇਣਾ, ਭਾਫ ਵਿੱਚੇ ਰਹਿਣ ਦੇਣੀ ਆ। ਤੇ ਇੱਧਰ ਆਪਾਂ ਤੜਕਾ ਤਿਆਰ ਕਰਦੇ, ਹਿੰਗ ਤੇ ਜੀਰਾ ਪਾਤਾ, ਪਿਆਜ਼ ਪਾ ਦਿੱਤੇ ਆ। ਤੇ ਇਹਨੂੰ ਆਪਾਂ ਲਾਲ ਕਰਕੇ ਪਿਆਜ਼ ਨੂੰ ਫਿਰ ਆਪਾਂ ਟਮਾਟਰ ਪੀਸ ਕੇ ਜਿਹੜਾ ਉਹ ਪਾ ਦੇਣਾ ਆ ਤੇ ਅਦਰਕ ਲਸਣ ਦਾ ਪੇਸਟ ਪਾ ਦੇਣਾ। ਇਹ ਪੈਂ ਟਮਾਟਰ ਇੱਕ ਵੱਡੇ ਸਾਈਜ਼ ਦਾ ਸੀ, ਉਹ ਪੀਸ ਲਿਆ, ਉਹ ਪਾ ਦਿੱਤਾ ਤੇ ਅਦਰਕ ਲਸਣ ਦਾ ਪੇਸਟ ਪਾ ਦਿੱਤਾ ਆ ਆਪਾਂ। ਮੈਂ ਕਈ ਵਾਰੀ ਵੀਡੀਓ ਇਹਦੀ ਅਪਲੋਡ ਕੀਤੀ ਆ ਤੇ ਆਪਣੇ ਦੋਨਾਂ ਚੈਨਲਾਂ ਤੇ ਮੈਂ ਜਿਹੜੀ ਵੀਡੀਓ ਪਾਈ, ਪੰਜਾਬੀ ਡਿਸ਼ ਚੈਨਲ ਤੇ ਵੀ, ਬਲਜਿੰਦਰ ਕਿਚਨ ਚੈਨਲ ਤੇ ਵੀ। ਤੇ ਕਸੂਰੀ ਮੇਥੀ ਤੇ ਗਰਮ ਮਸਾਲਾ ਪਾ ਦਿੱਤਾ ਆ। ਤੜਕਾ ਆਪਣਾ ਜਿਹੜਾ ਭੁੱਜ ਗਿਆ ਐਨ ਵਧੀਆ ਤਰੀਕੇ ਨਾਲ ਲਾਲ ਹੋ ਗਿਆ ਆ। ਤੇ ਹੁਣ ਆਪਾਂ ਜਿਹੜੀ ਦਾਲ ਰੱਖੀ ਹੋਈ ਸੀ ਉਹ ਵੀ ਆਪਣੀ ਬਣ ਗਈ ਸਬਜ਼ੀ ਤੋਰੀਆਂ ਦੀ, ਤੇ ਉਹਨੂੰ ਆਪਾਂ ਇਹਦੇ ਵਿੱਚ ਪਾ ਦੇਣੀ। ਉਨੀ ਦੇਰ ਦੇ ਵਿੱਚ ਆਪਣਾ ਤੜਕਾ ਤਿਆਰ ਹੋਇਆ, ਉਨੀ ਦੇਰ 'ਚ ਆਪਣੀਆਂ ਤੋਰੀਆਂ ਬਣ ਗਈਆਂ। ਤੇ ਦਾਲ ਪਾ ਕੇ ਤੁਸੀਂ ਤੋਰੀਆਂ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀਆਂ। ਤੇ ਹੁਣ ਇਹਨੂੰ ਐਦਾਂ ਮਿਕਸ ਕਰ ਦੇਣੇ। ਵੀਡੀਓ ਮੇਰੀ ਚੰਗੀ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਚੈਨਲ ਨੇ ਅੱਗੇ ਵਧਣਾ। ਲਓ ਜੀ, ਤੋਰੀਆਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਗਈ। ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।